ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਅੱਜ ਬੜੇ ਦਿਨਾਂ ਬਾਅਦ ਲੱਗੇ vlog ਬਣਾਉਣ। ਵਿਆਹ ਵੂਹ ਗਏ, ਬਿਜੀ ਆ ਕੰਮ। ਤੇ ਅੱਜ ਤਰੀਕ ਹੈਗੀ 4। ਅੱਜ ਅਲੋਏ ਵੀਲ ਆ ਗਏ ਵੇ, ਕੱਲ੍ਹ ਅਸੀਂ ਦੇਖ ਕੇ ਆਏ ਤੇ। ਅੱਜ ਟਾਇਰ ਆ ਜਾਣੇ, ਅਲੋਏ ਪਾਉਣੇ ਗੱਡੀ ਨੂੰ। ਤੇ ਹੁਣ ਮੈਂ ਤੇ ਮੇਰਾ ਦੋਸਤ ਉਹ ਹਾਲ ਜਿਹਾ ਬਣਾਇਆ ਗਾ ਤਾਂ ਉੱਧਰ ਨੂੰ ਚੱਲੇ, ਟੈਂਕੀ 'ਚ ਪਾਣੀ ਭਰਨਾ। ਰੋਟੀ ਪਾਣੀ ਛਕ ਲਿਆ, ਦੁੱਧ ਪੀਆ ਕਰਦੇ। ਅੱਜ ਲੱਗੇ ਵੇ ਅਸੀਂ ਆਪਣੇ ਖੇਤਾਂ ਵਿੱਚ ਤੂਤ ਵੱਢਣ। ਸਿੱਟਤਾ ਵਾ।
ਉਹ ਤਾਂ ਹੈਗਾ 2 ਕੁਇੰਟਲ ਦਾ।
ਦੂਜਾ ਲੱਗੇ ਹੋਏ ਸਿੱਟਣ, ਤੀਜਾ ਹੈ ਸਿੱਟਣਾ ਹੈ। ਗੁਰਸੇਵਕਾ, ਕਿੱਦਾਂ ਫਿਰ? ਕੰਮ ਔਖਾ ਕਿ ਸੌਖਾ?
ਬਸ ਛਾਲੇ ਪੈਣੇ ਵਾਲਾ ਹੈ।
ਬਸ ਡਟੇ ਵੇ ਅਸੀਂ, ਬੂਟੇ ਆ ਵੱਢਿਆ ਕਰਦੇ, ਤੰਗ ਕਰਦੇ ਵੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਪਹੁੰਚ ਗਏ ਅਲੋਏ ਪਵਾਉਣ। ਅਲੋਏ ਆ ਗਏ ਵੇ ਤੇ ਆਪਣੇ, ਅੱਜ ਟਾਈਮ ਲੱਗਿਆ ਆਪਣਾ। ਤੇ ਉਹ ਆਪਣੇ ਅਲੋਏ ਪਏ ਵੇ।
ਜੀ।
ਇਹ ਆਪਣੇ ਅਲੋਏ ਆ।
इधर बना के तो मशीन में फिट कर देना। हाँ, देखो यार, आएगा कोई तो जगह। इंच देखो कितना। हाँ, वो बड़े वाला लग रहा है, उसको साइड में कर लो, बस बन जाएगी, खड़ा कर पड़ी।
ਟਾਇਰ ਖੁੱਲ੍ਹਣੇ ਹੋ ਗਏ ਸਟਾਰਟ।
पूरा जाम लगा रखा है।
ਗੱਡੀ ਦੀ ਪਹਿਲੀ ਝਾਂਜਰ ਲੱਗਣ ਲੱਗੀ। ਕਮੈਂਟ ਕਰਕੇ ਦੱਸਿਓ ਝਾਂਜਰ ਕਿੱਦਾਂ ਦੀ ਲੱਗੀ।
ਹਾਂਜੀ।
ਕਮੈਂਟ ਕਰਕੇ ਦੱਸਿਓ ਗੱਡੀ ਦੀ ਲੁੱਕ ਕਿੱਦਾਂ ਦੀ ਲੱਗਦੀ ਹੁਣ। ਸਾਡੇ ਨੰਗਲ ਸ਼ਹਿਰ 'ਚ ਸ਼ੋਪ ਹੈ, ਵਧੀਆ ਡੀਲ ਕਰਦੇ ਆ। ਇੱਕ ਟਾਇਰ ਫਿੱਟ ਹੋ ਗਿਆ, ਪੇਂਟ ਹੋ ਗਿਆ, ਹੁਣ ਇਹ ਦੋ ਟਾਇਰ ਲਾਣੇ। ਸਾਨੂੰ 2-3 ਘੰਟੇ ਹੋਏ ਖੜੇ ਨੂੰ, ਹੁਣ ਸਾਡਾ ਕੰਮ ਨਿਬੜਿਆ।
ਜਦ ਰਸ਼ ਪੈਂਦਾ ਨਾ ਭਾਜੀ, ਇੱਕੋ ਵਾਰੀ ਪੈਂਦਾ ਸਾਰਾ ਖਰਚਾ ਜੀ।
ਹਾਂਜੀ ਹਾਂਜੀ।